ਸਾਡੇ ਦੇਸ਼ ਨੂੰ ਆਜ਼ਾਦ ਹੋਏ 76 ਸਾਲ ਹੋ ਗਏ, ਪਰ ਕਈ ਚੀਜ਼ਾਂ ਵਿੱਚ ਅਜੇ ਵੀ ਸਾਨੂੰ ਆਜ਼ਾਦੀ ਨਹੀਂ ਮਿਲੀ, ਜਿਵੇਂ ਕਿ ਸਰਕਾਰੀ ਦਫ਼ਤਰਾਂ 'ਚ ਆਮ ਲੋਕਾਂ ਲਈ ਧੱਕੇ, ਬਦਇੰਤਜ਼ਾਮੀਆਂ, ਖੱਜਲ ਖੁਆਰੀਆਂ। ਆਜ਼ਾਦੀ ਦੀ ਜੰਗ ਜਿਹੜੀ ਸੀ, ਉਹ ਸਾਡੀਆਂ ਅਗਲੀਆਂ ਪੀੜ੍ਹੀਆਂ ਦੀ ਜ਼ਿੰਦਗੀ ਨੂੰ ਸੌਖੀ ਕਰਨ ਵਾਸਤੇ ਲੜੀ ਗਈ ਸੀ, ਨਾ ਕਿ ਇਸ ਗੱਲ ਵਾਸਤੇ ਕਿ ਸਾਡੇ ਚਾਚੇ, ਤਾਏ, ਪਿਓ, ਦਾਦੇ ਸਰਕਾਰੀ ਦਫ਼ਤਰਾਂ ਦੇ ਧੱਕੇ ਖਾਣ। ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਹੋਰਾਂ ਜੀ ਦੇ ਸੁਪਨਿਆਂ ਨੂੰ ਸਾਕਾਰ ਕਰਨ ਲਈ ਪੰਜਾਬ ਸਰਕਾਰ ਨੇ ਫੈਸਲਾ ਕੀਤਾ ਕਿ ਪੰਜਾਬ ਦੇ ਲੋਕਾਂ ਨੂੰ ਹੁਣ ਸਰਕਾਰੀ ਦਫ਼ਤਰਾਂ ਦੇ ਗੇੜੇ ਨਹੀਂ ਕੱਢਣੇ ਪੈਣਗੇ। ਸਰਕਾਰੀ ਦਫ਼ਤਰ ਖੁਦ ਚੱਲ ਕੇ ਤੁਹਾਡੇ ਘਰ ਆਉਣਗੇ।
ਹੁਣ ਸਰਕਾਰੀ ਦਫ਼ਤਰਾਂ ਦੇ ਚੱਕਰ ਕੱਟਣ ਦੀ ਲੋੜ ਨਹੀਂ। ਬਸ ਡਾਇਲ ਕਰੋ 1076 ਅਤੇ ਸਰਕਾਰੀ ਸਹੂਲਤਾਂ ਆਪਣੇ ਘਰ ਵਿੱਚ ਹੀ ਪਾਓ। ਪੰਜਾਬ ਦੀ ਭਗਵੰਤ ਮਾਨ ਸਰਕਾਰ, ਤੁਹਾਡੇ ਦੁਆਰ।
ਮੋਟਰਾਂ ਮਾਟਰਾਂ ਲੱਗੀਆਂ ਉੱਥੇ ਸਾਰੀਆਂ ਹੀ। ਪਰ ਬੰਦ ਹੀ ਮੋਟਰਾਂ, ਹੁਣ ਕੀ ਕਹਿ ਸਕਦੇ, ਜਾਂ ਬੱਤੀ ਸਪਾਰਕ ਕਰਕੇ ਜਾਂ ਕੀ ਗੱਲ ਹੋਈ ਜੀ, ਕਾਰਨ ਦਾ ਕੋਈ ਪਤਾ ਨਹੀਂ ਲੱਗਾ ਜੀ। ਉਹ ਜਦੋਂ ਆਇਆ ਉਦੋਂ ਤਾਂ ਭੜਾਂਬੇ ਬਲਦੇ ਪਏ। ਬੁਝਾਈ ਫਿਰ ਲਾਗੇ ਮੁਹੱਲੇ ਦੇ ਮੁੰਡੇ ਜਿੰਨੇ ਵੀ ਸੀ ਸਾਰੇ ਆ ਕੇ ਫਿਰ ਆ ਕੇ ਨਾਲ ਹੋ ਕੇ ਉਹਨਾਂ ਅੱਗ ਬੁਝਾਈ। ਨੁਕਸਾਨ ਜੀ ਕੋਈ 3 ਲੱਖ ਤੋਂ ਵੱਧ ਹੀ ਹੈ, ਇੰਨਾ ਕੁ ਤਾਂ ਹੈ ਹੀ ਹੈ ਨਾ। 1 ਲੱਖ ਦੀ ਤੇ ਮੋਟਰ ਹੀ ਮੋਟਰ ਹੈ, ਰੰਦਾ ਮਸ਼ੀਨ, ਦੋ ਮਸ਼ੀਨਾਂ ਸੀ। ਲੱਕੜ ਦਾ ਪਾ ਲਾ ਕੇ 3 ਲੱਖ ਦੇ ਕਰੀਬ ਨੁਕਸਾਨ ਹੈਗਾ ਜੀ, 3, 3.5 ਲੱਖ। ਇਹ ਫਿਰ ਉਹੀ ਹੈ, ਲਿਮਟ ਹੀ ਬਣਾਈ ਦੀ ਹੈ।
ਠੀਕ ਹੈ ਜੀ।
ਲਿਮਟ ਦੇ ਵਿੱਚ ਹੋਏ ਤੇ ਕੁਛ ਮਿਲ ਜੇ। ਕਹਿ ਰਹੇ ਆ, ਕਹਿੰਦੇ ਅਸੀਂ 11 ਕੁ ਵਜੇ ਨਾਲ ਟਾਈਮ ਦਿੱਤਾ, ਕਹਿੰਦੇ ਅਸੀਂ ਤੁਹਾਡਾ ਖਾਤਾ ਕੱਢ ਕੇ ਫਿਰ ਦੱਸਣੇ ਆ। ਮੰਗ ਕੀ ਕਰਨੀ ਆ ਜੀ, ਜਦੋਂ ਬੰਦਾ ਮਾੜਾ ਇੱਕ ਵਾਰੀ ਠਹਿ ਚੱਲ ਜਾਏ ਤੇ ਕਦੇ ਪੈਰਾਂ ਤੇ ਆਉਂਦਾ ਜੀ। ਜੇ ਕੋਈ ਕਰ ਸਕਦੇ ਮਦਦ, ਮਿਹਰਬਾਨੀ।